ਸਤਿ ਸ਼੍ਰੀ ਅਕਾਲ, SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ top20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। ਪੰਜਾਬ ਵਿਧਾਨ ਸਭਾ ਬਜਟ ਸੈਸ਼ਨ, ਅਣਮਿੱਥੇ ਸਮੇਂ ਲਈ ਮੁਲਤਵੀ ਕੀਤੀ ਗਈ ਸਦਨ ਦੀ ਕਾਰਵਾਈ। ਹਰਿਆਣਾ ਨੂੰ ਮਿਲਣ ਜਾ ਰਿਹਾ ਨਵਾਂ ਮੁੱਖ ਮੰਤਰੀ, NaibSaini ਹੋਣਗੇ CM, ਅੱਜ ਸ਼ਾਮ ਚੁੱਕਣਗੇ ਸਹੁੰ। ਸਿੱਖ ਭਾਈਚਾਰੇ ਲਈ ਮਾਣ ਵਾਲੀ ਗੱਲ, ਯੂਐਸ ਦੇ ਜਰਸੀ ਸਿਟੀ ਨੇ ਅਪ੍ਰੈਲ ਨੂੰ ਐਲਾਨਿਆ ਸਿੱਖ ਮਹੀਨਾ। ਲੁਧਿਆਣਾ ਐਮਪੀ ਬਿੱਟੂ ਨਜ਼ਰਬੰਦ, ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਵੀ ਉਹਨਾਂ ਦੇ ਘਰ ਮੌਜੂਦ, ਪ੍ਰੋਜੈਕਟ ਦੇ ਨਿਰੀਖਣ ਲਈ ਜਾਣਾ ਪਿਆ। ਪੀਐਮ ਨੇ ਪੰਜਾਬ ਦੇ 7 ਸਟੇਸ਼ਨਾਂ ਦਾ ਕੀਤਾ ਉਦਘਾਟਨ, ਰਾਜਪਾਲ ਨੇ ਕਿਹਾ ਪੀਐਮ ਮੋਦੀ ਨੇ ਵਿਕਾਸ ਦੀ ਗੰਗਾ ਬਣਾਈ, ਉਦਯੋਗ ਵਧੇਗਾ। ਅੰਮ੍ਰਿਤਸਰ 'ਚ ਬੰਦੂਕ ਦੀ ਨੋਕ ਤੇ ਸਰੀਰਕ ਸ਼ੋਸ਼ਣ, ਪੈਸੇ ਲਈ ਬਲੈਕਮੇਲ ਕਰਦਾ ਸੀ, ਫੋਟੋਆਂ ਤੇ ਵੀਡੀਓ ਵਾਇਰਲ ਕਰਨ ਦੀ ਦਿੰਦਾ ਸੀ ਧਮਕੀ। ਸਰਕਾਰ ਨੇ ਦਿੱਤੀ ਵੱਡੀ ਰਾਹਤ, ਫ੍ਰੀ ਵਿੱਚ ਆਧਾਰ ਕਾਰਡ ਅਪਡੇਟ ਦੀ ਤਾਰੀਖ 'ਚ ਕੀਤਾ ਵਾਅਦਾ। ਪੀਐਸਈਬੀ ਨੇ ਸਕੂਲਾਂ ਤੇ ਕੱਸਿਆ ਸ਼ਿਕੰਜਾ, ਸਟੂਡੈਂਟਸ ਨੇ ਰਜਿਸਟ੍ਰੇਸ਼ਨ ਦਸਤਾਵੇਜ਼ 28 ਤੱਕ ਜਮ੍ਹਾਂ ਕਰਵਾਉਣ ਦੇ ਦਿੱਤੇ ਹੁਕਮ। ਮੂਸੇਵਾਲੇ ਦੀ ਹਵੇਲੀ 'ਚ ਗੁੰਜਣਗੀਆਂ ਕਿਲਕਾਰੀਆਂ, ਪਿਤਾ ਬਲਕੌਰ ਸਿੰਘ ਨੇ ਦੱਸੀ ਸੱਚਾਈ। ਰੇਵਾੜੀ ਗੁਰੂਗ੍ਰਾਮ ਤੋਂ ਚੰਡੀਗੜ੍ਹ ਪਹੁੰਚਣਾ ਹੋਵੇਗਾ ਆਸਾਨ, ਅਜਮੇਰ ਦਿੱਲੀ ਵੰਦੇ ਭਾਰਤ ਰੇਲ ਗੱਡੀ 14 ਮਾਰਚ ਨੂੰ ਸ਼ੁਰੂ। ਹਰਿਆਣਾ ਦੇ ਵੱਡੇ ਬਦਮਾਸ਼ ਦਾ ਲੇਡੀ ਡੌਨ ਨਾਲ ਵਿਆਹ, ਚਾਰੇ ਪਾਸੇ ਪੁਲਿਸ ਦਾ ਪਹਿਰਾ। ਦੇਸ਼ 'ਚ ਸੀਏਏ ਲਾਗੂ ਹੋਣ ਤੋਂ ਬਾਅਦ ਦਿੱਲੀ 'ਚ ਅਲਰਟ, ਸ਼ਾਹੀਨ ਬਾਗ ਤੇ ਜਾਮਿਆ ਨੇੜੇ ਪੁਲਿਸ ਦੀ ਗਸ਼ਤ। ਪੀਐਮ ਮੋਦੀ ਨੇ ਗੁਜਰਾਤ 'ਚ 10 ਵੰਦੇ ਭਾਰਤ ਟ੍ਰੇਨਾਂ ਨੂੰ ਦਿਖਾਈ ਹਰੀ ਝੰਡੀ, ਕਰੋੜਾਂ ਦੇ ਪ੍ਰੋਜੈਕਟਾਂ ਦਾ ਰੱਖਿਆ ਨੀਂਹ ਪੱਥਰ। ਇਲੈਕਟੋਰਲ ਬੌਂਡ ਡੇਟਾ ਨਾਲ ਐਸਬੀਆਈ ਤਿਆਰ, ਸੁਪਰੀਮ ਕੋਰਟ ਨੇ ਸਾਰੇ ਵੇਰਵੇ ਸਾਂਝੇ ਕਰਨ ਦਾ ਦਿੱਤਾ ਸੀ ਆਦੇਸ਼। ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਹੋਣਗੇ ਜਲੰਧਰ ਸੀਟ ਤੋਂ ਲੋਕ ਸਭਾ ਦੇ ਉਮੀਦਵਾਰ, ਜਲਦ ਹੋ ਸਕਦੇ ਹਨ ਐਲਾਨ। WhatsApp ਤੇ ਹੁਣ ਚੈਟ ਕਰਨਾ ਹੋਵੇਗਾ ਹੋਰ ਆਸਾਨ, ਪਿਨ ਕਰ ਸਕੋਗੇ 3 ਤੋਂ ਵੱਧ ਚੈਟਾਂ। ਮਾਲਦੀਵ ਤੋਂ ਭਾਰਤੀ ਫੌਜਾਂ ਦੀ ਵਾਪਸੀ ਸ਼ੁਰੂ, 25 ਫੌਜੀ ਦੇਸ਼ ਛੱਡ ਗਏ। ਮੁਇਜ਼ੂ ਨੇ ਕਿਹਾ ਸੀ ਭਾਰਤੀ ਫੌਜ ਸਾਦੇ ਕੱਪੜਿਆਂ 'ਚ ਵੀ ਨਹੀਂ ਰੁਕੇਗੀ। ਭਾਰਤ ਨੇ ਕਿਹਾ ਸੰਯੁਕਤ ਰਾਸ਼ਟਰ ਸੁਰੱਖਿਆ ਪ੍ਰੀਸ਼ਦ 'ਚ ਵੀਟੋ ਨਾਲ ਅੱਤਵਾਦੀਆਂ ਨੂੰ ਬਚਾਇਆ ਗਿਆ। ਚੀਨ ਦਾ ਨਾਂ ਲਏ ਬਿਨਾਂ ਕਿਹਾ ਇਹ ਕਾਰਵਾਈਆਂ ਦੋਹਰੇ ਮਾਪਦੰਡਾਂ ਨੂੰ ਦਰਸਾਉਂਦੀਆਂ ਹਨ। ਸੇਲਾ ਸੁਰੰਗ ਖੋਲਣ ਤੇ ਚੀਨ ਨੇ ਕਿਹਾ ਅਰੁਣਾਚਲ ਸਾਡਾ ਹਿੱਸਾ, ਕਿਹਾ ਪੀਐਮ ਮੋਦੀ ਦੇ ਦੌਰੇ ਤੇ ਵਧੇਗੀ ਮੁਸ਼ਕਲਾਂ, ਭਾਰਤ ਨੂੰ ਜ਼ਬਰਦਸਤੀ ਵਿਕਾਸ ਕਰਨ ਦਾ ਕੋਈ ਅਧਿਕਾਰ ਨਹੀਂ। ਪੰਤ ਨੂੰ BCCI ਨੇ ਫਿਟ ਐਲਾਨਿਆ, ਕਿਹਾ ਰਿਸ਼ਭ IPL ਵਿੱਚ ਵਿਕਟ ਕੀਪਿੰਗ ਅਤੇ ਬੱਲੇਬਾਜ਼ੀ ਲਈ ਤਿਆਰ ਹਨ, ਸ਼ਮੀ ਟੂਰਨਾਮੈਂਟ ਤੋਂ ਬਾਹਰ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ News.